ਫਤਿਹ। ਪੱਟੀ ਹਲਕੇ ਦੇ ਵਿੱਚ ਪਿੰਡ ਸਭਰਾ ਦੇ ਵਿੱਚ 1.5 ਸਾਲ ਤੋਂ ਮਸਲਾ ਬਣਿਆ, ਨਜਾਇਜ਼ ਰੇਤਾ ਦੀ ਖੱਡ ਚਲਾਈ ਜਾ ਰਹੀ ਆ ਤੇ ਅੱਜ ਬੰਨ੍ਹ ਬਚਾਓ ਮੋਰਚੇ ਵੱਲੋਂ ਜ਼ੋਨ ਪੱਧਰ ਦੀਆਂ ਮੀਟਿੰਗਾਂ ਲਾ ਕੇ ਆ ਪੁਤਲਾ ਜਿਹੜਾ ਇਹ ਫੂਕਿਆ ਜਾ ਰਿਹਾ ਪੱਟੀ ਜ਼ੋਨ ਵੱਲੋਂ ਲਾਲਜੀਤ ਭੁੱਲਰ ਤੇ ਭਗਵੰਤ ਮਾਨ ਮੁੱਖ ਮੰਤਰੀ ਦਾ, ਕਿਉਂਕਿ ਸਰਕਾਰ ਦੀ ਸ਼ਹਿ ਦੇ ਉੱਤੇ 15 ਤਰੀਕ ਨੂੰ ਗੁੰਡਿਆਂ ਨੂੰ ਸੱਦ ਕੇ ਕਿਸਾਨਾਂ ਦੇ ਖਿੱਚ ਧੂਹ ਕੀਤੀ, ਕੱਪੜੇ ਪਾੜੇ ਗਏ, ਜਾ ਕੇ ਹਵਾਲਾਤਾਂ ਦੇ ਵਿੱਚ, ਥਾਣਿਆਂ ਦੇ ਵਿੱਚ ਡੱਕੇ ਗਏ ਔਰ ਖੱਡ ਜਿਉਂ ਦੀ ਤਿਉਂ ਚਲਾ ਰਹੇ ਆ। ਜਿਹੜਾ ਭਗਵੰਤ ਮਾਨ ਕਹਿੰਦਾ ਇਹ ਲੋਕਾਂ ਦੀ ਸਰਕਾਰ ਆ, ਜਿਹੜਾ ਲਾਲਜੀਤ ਭੁੱਲਰ ਕਹਿੰਦਾ ਇਹ ਲੋਕਾਂ ਦਾ ਪੁੱਤ ਵਾ, ਹਲਕੇ ਦੇ ਵਿੱਚ ਪਿੰਡ ਪੱਧਰ ਦੇ ਉੱਤੇ ਪੁਤਲੇ ਫੂਕਾਂਗੇ, ਪੂਰੇ ਪੰਜਾਬ ਦੇ ਵਿੱਚ ਪੁਤਲੇ ਫੂਕੇ ਜਾਣਗੇ। 20 ਮਈ ਨੂੰ ਡੀਐਸਪੀ ਪੱਟੀ, ਜਿਹਨੇ ਉਸ ਦਿਨ ਗੁੰਡਿਆਂ ਦੀ ਅਗਵਾਈ ਕਰਕੇ ਸਾਰੇ ਉਸ ਮਸਲੇ ਨੂੰ 15 ਤਰੀਕ ਨੂੰ ਅੰਜਾਮ ਦਿੱਤਾ ਵਾ, ਬੜੀ ਬਰਬਰਤਾ ਭਰਪੂਰ ਤਰੀਕੇ ਦੇ ਨਾਲ ਟਿੱਪਰ ਕਢਾਉਣ ਵਾਸਤੇ, ਟਰਾਲੇ ਰੇਤਾ ਦੇ ਭਰੇ ਕਢਾਉਣ ਵਾਸਤੇ ਚਾਰ ਥਾਣਿਆਂ ਦੇ ਐਸਐਚਓ ਤੇ ਪੁਲਿਸ ਲਾ ਕੇ ਜਿੱਦਾਂ ਤਸ਼ੱਦਦ ਕੀਤਾ ਵਾ, ਉਹਦਾ ਸਾਰਾ ਕੁਝ ਹਿਸਾਬ ਕਿਤਾਬ ਲੈਣ ਵਾਸਤੇ, ਰੇਤਾ ਦੀ ਖੱਡ ਬੰਦ ਕਰਾਉਣ ਵਾਸਤੇ ਔਰ ਗੁੰਡਿਆਂ ਤੇ ਜਿਹੜੇ ਰੀਲਾਂ ਦੇ ਵਿੱਚ ਵੀਡੀਓ ਦਿਸਣ ਡਏ ਆ, ਉਹਨਾਂ ਤੇ ਪਰਚੇ ਕਰਾਉਣ ਵਾਸਤੇ 20 ਨੂੰ ਆਪਣਾ ਡੀਐਸਪੀ ਦਫ਼ਤਰ ਪੱਟੀ ਧਰਨਾ ਜਿਹੜਾ ਉਹ ਲੱਗੂਗਾ। ਜੇ ਫਿਰ ਵੀ ਸੁਣਵਾਈ ਨਹੀਂ ਹੁੰਦੀ ਤੇ ਫਿਰ ਭਾਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਪਰਿਵਾਰ ਵੱਲੋਂ ਫੈਸਲਾ ਕੀਤਾ ਗਿਆ ਵਾ ਵੀ 21 ਤਰੀਕ ਨੂੰ ਡੀਸੀ ਤੇ ਐਸਐਸਪੀ ਤਰਨਤਾਰਨ ਵੱਡੇ ਮੋਰਚੇ ਜਿਹੜੇ ਲੱਗਣਗੇ, ਉਹਦੇ ਤੇ ਦਫ਼ਤਰ ਬੰਦ ਕੀਤਾ ਜਾਵੇ, ਭਾਵੇਂ ਰਾਹ ਰੋਕਿਆ ਜਾਵੇ, ਜ਼ਿੰਮੇਵਾਰੀ ਸਰਕਾਰ ਦੀ ਹੋਊਗੀ। ਜਿੰਨੀ ਦੇਰ ਤੱਕ ਖੱਡ ਬੰਦ ਨਹੀਂ ਹੁੰਦੀ, ਕੰਡਾ ਪੁੱਟਿਆ ਨਹੀਂ ਜਾਂਦਾ, ਗੁੰਡਿਆਂ ਤੇ ਪਰਚੇ ਨਹੀਂ ਹੁੰਦੇ, ਇਹ ਅੰਦੋਲਨ ਜਾਰੀ ਰਹੂਗਾ, ਕਿਉਂਕਿ ਇਹ ਖੱਡ ਨੇ 18 ਪਿੰਡ ਆਪਦੀ ਲਪੇਟ 'ਚ ਲੈਣੇ ਆ ਤੇ ਹਜ਼ਾਰਾਂ ਏਕੜ ਜ਼ਮੀਨ ਤੇ ਸੈਂਕੜੇ ਘਰ ਤਬਾਹ ਹੋਣੇ ਆ। ਅਸੀਂ ਨਾ ਨਸਲਾਂ ਦੀ, ਨਾ ਫਸਲਾਂ ਦੀ, ਨਾ ਆਰਥਿਕ, ਨਾ ਸਰੀਰਕ ਕਿਸੇ ਦਾ ਵੀ ਵਿਨਾਸ਼ ਨਹੀਂ ਹੋਣ ਦੇਣਾ। ਸੋ ਇਹਦੇ ਤੇ ਸਾਡੀ ਸਰਕਾਰ ਨੂੰ ਚੇਤਾਵਨੀ ਆ ਵੀ ਜਲਦੀ ਤੋਂ ਜਲਦੀ ਖੱਡ ਬੰਦ ਕੀਤੀ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।